ਸਰਕਾਰ ਬਹੁਤ ਹੀ ਵਧੀਆ ਵਿਜ਼ਨ ਸਿੱਖਿਆ ਅਤੇ ਸਿਹਤ ਲੈ ਕੇ ਚੱਲ ਰਹੀ ਹੈ ਇਸੇ ਸਦਕਾ ਪੰਜਾਬ ਸਰਕਾਰ ਇੰਟਰਨੈਸ਼ਨਲ ਟ੍ਰੇਨਿੰਗ ਦੇ ਲਈ ਪ੍ਰਾਇਮਰੀ ਅਧਿਆਪਕਾਂ ਨੂੰ ਜੋ ਮੌਕਾ ਦੇ ਰਹੀ ਹੈ ਉਸ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਜਿਸ ਦੇ ਵਿੱਚ ਮੈਂ ਜੁਆਇਫੁਲ ਲਰਨਿੰਗ ਅਤੇ ਸਕਿਲਫੁਲ ਲਰਨਿੰਗ ਅਤੇ ਨਵੀਆਂ ਐਜੂਕੇਸ਼ਨ ਟੈਕਨੀਕਸ ਨੂੰ ਸਿੱਖ ਕੇ ਆਈ ਤੇ ਉਹਨਾਂ ਨੂੰ ਆਪਣੇ ਸਕੂਲ ਵਿੱਚ ਆ ਕੇ ਲਾਗੂ ਕੀਤਾ ਉੱਥੇ ਦਿੱਤਾ ਗਿਆ ਪ੍ਰੋਜੈਕਟ ਸੀਜ਼ਨਸ ਜੋ ਕਿ ਅਸੀਂ ਉੱਥੋਂ ਦੇ ਸਿੱਖਿਆ ਮਾਹਿਰਾਂ ਦੇ ਨਾਲ ਡਿਸਕਸ ਕਰਕੇ ਪ੍ਰੈਜੈਂਟੇਸ਼ਨ ਦੇ ਕੇ ਆਏ ਸੀ ਉਸ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਲਾਗੂ ਕੀਤਾ ਪਲੇਵੇ ਮੈਥਡਸ ਦੇ ਨਾਲ ਮੈਂ ਸੀਜ਼ਨ ਦੇ ਰਿਕਾਰਡਿੰਗਸ ਸਾਰੀਆਂ ਐਕਟੀਵਿਟੀਆਂ ਕਰਾਈਆਂ ਤੇ ਉਹ ਜੋ ਸਿਸਟਮ ਉੱਥੇ ਚੱਲਦਾ ਹੈ ਜਿਸ ਤਰ੍ਹਾਂ ਦੇ ਤਰੀਕੇ ਦੇ ਨਾਲ ਉੱਥੇ ਪੜਾਇਆ ਜਾਂਦਾ ਹੈ ਜਿਸ ਤਰ੍ਹਾਂ ਦੇ ਨਾਲ ਅਧਿਆਪਕ ਉੱਥੇ ਬੱਚਿਆਂ ਦੇ ਨਾਲ ਬਿਹੇਵ ਕਰਦੇ ਆ ਉਹ ਸੇਮ ਟੈਕਨੀਕਸ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਇੰਪਲੀਮੈਂਟ ਕੀਤੀਆਂ ਤੇ ਮੈਨੂੰ ਵੀ ਉਹੀ ਰਿਜ਼ਲਟ ਮਿਲਨੇ ਸ਼ੁਰੂ ਹੋ ਗਏ ਸਾਡੇ ਟੀਚਰ ਗੁਰਪ੍ਰੀਤ ਕੋਰ ਮੈਮ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਸਨ ਅਤੇ ਉਹਨਾਂ ਨੇ ਜੋ ਟ੍ਰੇਨਿੰਗ ਲਈ ਸਾਨੂੰ ਵੀ ਦੱਸਿਆ ਅਤੇ ਬਹੁਤ ਸਾਰੀਆਂ ਐਕਟੀਵਿਟੀਆਂ ਕਰਾਈਆਂ ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਿਆ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਯਸ ਯਾ ਆਪਣੇ ਬੱਚੇ ਨੂੰ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਕਿ ਇੱਕ ਬਹੁਤ ਵੱਡਾ ਪਿਛਲੇ ਕਈ ਸਾਲਾਂ ਤੋਂ ਵੱਡਾ ਇਸ਼ੂ ਜਿਹੜਾ ਪੰਜਾਬ ਨੂੰ ਬਦਨਾਮ ਕਰ ਲੀ ਤਿੰਨ ਦਾ ਸਰਕਾਰ ਜਿਹੜੀ ਆ ਉਹ ਵੱਤਦੀ ਨਹੀਂ ਆ ਉਹ ਦਿੱਲੀ ਦੀ ਹੁੰਦੀ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਇਹਦੀ ਮੁੱਖ ਵਜ੍ਹਾ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਦੇਰੀ ਪਰਾਲੀ ਸਾੜਦੇ ਉਹ ਹੈ ਅਲਬਿੱਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਣ ਮੰਤਰੀ ਨੇ ਪਪਿੰਦਰ ਜਾਦਵ ਨੇ ਅੰਕੜੇ ਦਿੱਤੇ ਆ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪਰਾਲੀ ਦੀਆਂ ਘਟਰਾਵਾਂ ਜਿਹੜੀਆਂ ਅੱਗ ਦੀਆਂ ਘਟਰਾਵਾਂ ਹੁੰਦੀਆਂ ਸੀਗੇ ਪਰਾਲੀ ਸਾੜ ਦੀਆਂ ਘਟਰਾਵਾਂ ਜਿਹੜੀਆਂ ਉੱਚ ਕਮੀ ਆਈ ਆ ਇਕ ਤੋ ਜਰ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰੋਡਕਸ਼ਨ ਆ ਉਹ ਸਾਡਾ ਦਿੱਲੀ ਦਾ ਵਾਤਾਵਰਨ ਖਰਾਬ ਕਰਦਾ ਉਹਦਾ ਦੋਸ਼ ਜਿਹੜਾ ਪੰਜਾਬ ਦੇ ਸਿੱਤੇ ਤੇ ਪੰਜਾਬ ਦੇ ਕਿਸਾਨਾਂ ਦੇ ਸਿੱਤੇ ਮੜਿਆ ਜਾਂਦਾ ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਆ ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ ਭਾਜਪਾ ਸਰਕਾਰ ਜਿਹੜੀ ਆ ਉਹ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਗਮਰਾ ਦੇ ਦਿੱਲੀ ਦੇ ਲੋਕਾਂ ਨੂੰ ਗਮਰਾ ਕਰਦੀ ਸੀਗੀ ਉਹ ਸਾਨੂੰ ਬਦਨਾਮ ਕਰਦੀ ਸੀਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਇੱਕ ਹਾਲ ਕੰਨ ਤੁਸੀਂ ਦੇਖਿਆ ਹੋਣਾ ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਈ ਇਹਦੇ ਸਬੰਧ ਵਿੱਚੀ CSE ਕਾ ਉਹਦੇ ਨਾਲ ਜਿਹੜੇ ਸਨੇਬਿਲੀ ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਤੇ ਕੰਮ ਕਰਦੀ ਆ ਉਹਨਾਂ ਨੇ ਵੀ ਕਿਹਾ ਕਿ ਪਦਾਲੀ ਦਾ ਜਿਹੜਾ ਧੂਏ ਦਾ ਅਸਰ ਆ ਕਿ ਉਹ ਕਿਤੇ ਜੇ ਹੋਊਗਾ ਵੀ ਤਾਂ 2% ਤੋਂ ਲੈ ਕੇ 5% ਹੋਊਗਾ ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰਦੂਸ਼ਨ ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰਦੂਸ਼ਨ ਜਿਹੜਾ ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਣ ਲਗਾਤਾਰ ਜਿਹੜਾ ਦਿੱਲੀ ਦਾ ਖਰਾਬ ਰਹਿੰਦਾ। ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਅਹੀ ਤਾਂ ਸਾਲ ਦੇ ਵਿੱਚ ਇੱਕ ਵਾਰ ਪਦਾਲੀ ਨੂੰ ਪਦਾਲੀ ਦੀ ਰਹਿਤ ਖੁੱਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ। ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾਲ ਨੂੰ ਕੋਈ ਸੱਗ ਲਾਉਂਦਾ। ਇਹ ਦੋ ਵਾਰ ਸਾਲ ਜਿਹੜਾ ਸਾਰਾ ਹੁੰਦਾ। ਪਰ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ। ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ ਕੇਂਦਰ ਦੀ ਸਰਕਾਰ ਹੈ ਉੱਥੋਂ ਦੀ ਸਰਕਾਰ ਦੇ ਜਿਹੜਾ ਜਿਹੜਾ ਧੂਏ ਕਰਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂਏ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ ਉਹਦੇ ਧੂਏ ਕਰਕੇ ਜਿਹੜਾ ਅਸਰ ਹੁੰਦਾ ਉਹ ਤੇ ਕੋਈ ਕੰਟਰੋਲ ਨਹੀਂ ਕੀਤਾ ਨਾ ਉਹਨਾਂ ਕੋ ਕੋਈ ਇਦਾਂ ਦਾ ਪਲਾਨ ਹੈ ਸੋ ਦਿੱਲੀ ਦੇ ਲੋਕ ਵਿਚਾਰੇ ਤੁਸੀਂ ਆਧਵੀ ਚਲ ਜੋ ਦਿੱਲੀ 'ਚ ਅਜੇ ਤਾਂ ਕੜਕਾਂ ਵੀ ਬੀਜ ਲੀਆਂ ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਪਟ ਗਿਆ ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ ਦਿੱਲੀ 'ਚ ਸਾਹ ਲੈਣਾ ਔਖਾ ਇਹਦੀ ਬੁਰੀ ਹਾਲਤ ਹੈ ਉਹ ਮਤਲਬ ਜਿਹੜਾ ਭਪਿੰਦਾ ਜਾਦਵ ਜੀ ਦਾ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਆ ਕਿ ਸੱਸਾ ਸਾਹਿਬ ਹੁਣ ਉਹਨਾਂ ਨੂੰ ਸਭ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਣ ਵਾਸਤੇ ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਇਹਦੇ ਦੀ ਜੁੰਮਿਆ ਕੌਣ ਹੈ ਸੋ ਮੈਂ ਕਹਿੰਦਾ ਤੁਹਾਨੂੰ ਕਿ ਇਹਦੇ ਦੀ ਬੀਜੇਪੀ ਜੁੰਮਿਆ ਸੀਗੀ ਇਹ ਲਈ ਦਿੱਲੀ ਸਰਕਾਰ ਬੀਜੇਪੀ ਦੀ ਕੇਂਦਰ ਸਰਕਾਰ ਦੇ ਜੁਮੇਆ ਸੀਗੀ ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁਝ ਕੇ ਬਦਨਾਮ ਕੀਤਾ ਗਿਆ ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ ਜਿਹੜਾ ਦੂਜਾ ਬਿਆਨ ਸੀਗਾ ਜਿਹੜਾ ਹਰਾਂ ਦੇ ਵਿੱਚ ਹਰਾਂ ਦੇ ਵਿੱਚ ਵੀ ਬਲਵ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਉਹਨੇ ਬੜਾ ਕਲੀਅਰ ਕੀਤਾ ਉਹਨੇ ਕਿਹਾ ਕਿ ਬਲੋ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਜੈਮਾ ਦੇ ਕਰਕੇ ਜਾ ਜਿਹੜੀਆਂ ਉੱਥੇ ਇਹ ਗਾੜੀ ਡਰੇਨ ਵગેਰਾ ਸਾਫ ਦੀ ਹੋਈਆਂ ਉਹਨਾਂ ਕਰਕੇ ਪਾਣੀ ਆਇਆ ਉਹਨੇ ਬੜਾ ਕਲੀਅਰ ਕਿਹਾ ਕਿ ਕੁਦਰਤੀ ਜਿਹੜਾ ਇੰਨੀ ਬਾਸ ਹੋਈ ਪਾਣੀ ਦਾ ਮੁੱਖ ਕਾਰਨ ਹੋ ਸੀਗਾ ਨਹੀਂ ਤੇ ਜਿਹੜਾ ਹੀ ਦਿੱਲੀ ਤੋਂ ਆਉਂਦਾ ਸੀਗਾ ਜਿਹੜਾ ਵੀ ਦਿੱਲੀ ਤੋਂ ਮੰਤਰੀ ਆਇਆ ਉਹਨੇ ਕਿਹਾ ਜੀ ਇੱਥੇ ਮੈਹਨਤ ਬੜੀ ਹੋਈ ਜੀ ਇੱਥੇ ਤੁਸੀਂ ਵੰਗ ਮਹਗੂਦ ਕੀਤੇ ਜੀ ਇੱਥੇ ਉਹ ਦਰਿਆ ਸਾਫ ਦੇ ਕੀਤੇ ਜੀ ਫਲਾ ਨਹੀਂ ਕੀਤਾ ਜੀ ਇਹ ਵੀ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ ਵੱਡੇ ਕਮੰਦੀ ਨੇ ਬਹੁਤ ਕੱਲ ਕਲੀਅਰ ਕੀਤਾ ਸੋ ਮੈਂ ਸਮਝਦਾ ਕਿ ਹਰ ਮਸਲੇ ਦੇ ਉੱਤੇ ਬੀਜੇਪੀ ਜਿਹੜੀ ਪੰਜਾਬ ਨੂੰ ਬਦਨਾਮ ਕਰਦੀ ਸੀਗੀ ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਔਰ ਉਹਨਾਂ ਨੂੰ ਪਤਾ ਪਤਾ ਲੱਗਾ ਹੁਣ ਹੁਣ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਪਤਾ ਲੱਗਾ ਕਿ ਹੜ੍ਹਾਂ ਦੀ ਕੌਣ ਜ਼ਿੰਮੇਵਾਰ ਸੀਗਾ ਹੜ ਕਿੱਦਾਂ ਆਏ ਕਿੱਦਾਂ ਕੁਦਰਤੀ ਕਲੋਪੀ ਹੋਈ ਅਸੀਂ ਕਹਿੰਦੇ ਸੀਗੇ ਸੀਐਮ ਸਾਹਿਬ ਕਹਿੰਦੇ ਮਾਨ ਸਾਹਿਬ ਕਹਿੰਦੇ ਕਿ ਕੁਦਰਤੀ ਕਲੋਪੀ ਹੋ ਗਈ ਅੰਨਾ ਮੀ ਆ ਗਿਆ ਅਸੀਂ ਵੀ ਕਹਿੰਦੇ ਸੀਗੇ ਬੰਦਾ ਹੀ ਥੁੜੀ ਜਿਹੜਾ ਹੁੰਦਾ ਸੀ ਕਹਿੰਦੇ ਜੀ ਆਹ ਕਾਪਤਾ ਜੀ ਤੇ ਇਹ ਵੀ ਹੋਇਆ ਜੀ ਸੋ ਮੈਂ ਸਮਝਦਾ ਕਿ ਦੋ ਚੀਜ਼ਾਂ ਬਹੁਤ ਵਧੀਆ ਢੰਗ ਦੇ ਨਾਲ ਕੱਲ ਲੋਕ ਸਭਾ ਦੇ ਵਿੱਚ ਜਿਹੜੀਆਂ ਉਹ ਸਪਸ਼ਟ ਹੋਈਆਂ ਕਲੀਅਰ ਹੋਈਆਂ ਔਰ ਪੰਜਾਬ ਦਾ ਪੱਖ ਜਿਹੜਾ ਜੋ ਅਸੀਂ ਕਹਿੰਦੇ ਸੀ ਕਿ ਨਾ ਅਸੀਂ ਪ੍ਰਦੂਸ਼ਨ ਲਈ ਜ਼ਿੰਮੇਵਾਰ ਹੈ ਨਾ ਅਸੀਂ ਹੜ੍ਹਾਂ ਲਈ ਕੋਈ ਜ਼ਿੰਮੇਵਾਰ ਨਾ ਦੋਵੇਂ ਚੀਜ਼ਾਂ ਬਹੁਤ ਕਲੀਅਰ ਕੱਲ ਜਿਹੜੀਆਂ ਲੋਕ ਸਭਾ ਦੇ ਵਿੱਚ ਹੋਈਆਂ ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਨੇ ਇਹਨਾਂ ਦੋਹਾਂ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਰਾਜਨੀਤੀ ਕੀਤੀ ਤੇ ਦੋਵਾਂ ਮੁੱਦਿਆਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੀ ਕੋਈ ਕਸਮ ਨਹੀਂ ਛੱਡੀ ਪਰ ਸੱਚ ਦੇ ਸਾਥੀ ਸੱਚ ਦੇ ਸਾਥੀ ਰਹਿਣਾ ਝੂਠ ਰਹਿ ਝੂਠ ਰਹਿ ਕੋਈ ਝੂਠ ਫਾ ਸਕਦੇ ਹੋ ਤੰਪ ਤ ਜਿੰਨਾ ਮਰਜ਼ੀ ਮਾਰੀ ਜਾਓ ਪਰ ਸਚਾਈ ਛੁੱਪ ਨਹੀਂ ਸਕਦੀ ਇਹ ਕਰਕੇ ਸੱਚ ਜਿਹੜਾ ਕੱਲ ਸਾਹਮਣੇ ਆ ਲੋਕ ਸਭਾ ਦੇ ਵਿੱਚ ਸੱਚ ਉਹਨਾਂ ਨੂੰ ਜਿਹੜਾ ਬੋਲਣਾ ਪਿਆ ਮੈਂ ਇਹ ਤੁਹਾਡੇ ਸਾਹੇ ਜਿਹੜਾ ਉਹ ਕਹਿਣਾ ਚਾਹੁੰਦਾ ਸੀਗਾ ਇਹ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਸੀਗਾ ਤੇ ਅੱਗੇ ਤੋਂ ਵੀ ਜੇ ਤੋ ਕਦੇ ਲੋਕ ਪੰਜਾਬ ਨੂੰ ਬਦਨਾਮ ਕਰ ਜਦੋਂ ਕਿਤੇ ਪੰਜਾਬ ਨੂੰ ਬਦਨਾਮ ਕਰਦੇ ਆ ਤੇ ਤੁਹਾਨੂੰ ਵੀ ਤੇ ਪੰਜਾਬੀਆਂ ਨੂੰ ਵੀ ਤੇ ਦੇਸ਼ਵਾਦੀਆਂ ਸੋਚਣਾ ਚਾਹੀਦਾ ਕਿ ਪੰਜਾਬ ਜਿਹਨੇ ਇਸ ਦੇਸ਼ ਲਈ ਦੇਸ਼ ਦੀ ਆਜ਼ਾਦੀ ਲਈ ਦੇਸ਼ ਦੇ ਅੰਧ ਭੜਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਪਰ ਵਕਤ-ਵਕਤ ਤੇ ਭਾਜਪਾ ਨੇ ਸਾਨੂੰ ਬਹੁਤ ਬੁਰੀ ਤਰ੍ਹਾਂ ਬਦਨਾਮੀ ਕੀਤਾ ਸਾਡੇ ਫੰਡ ਵੀ ਰੋਕੇ ਸਭ ਕੁਝ ਦਿੱਤਾ ਪਰ ਕੋਈ ਗੱਲ ਦੀ ਸਚਾਈ ਜਿਹੜੀ ਆ ਉਹ ਸੈਸਾਜੇ ਸਾਹਮਣੇ ਆ ਗਈ